ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਸਭ ਤੋਂ ਪਹਿਲਾਂ ਜਿਹੜੇ ਨਵੇਂ ਵੀਵਰ ਸਾਰਿਆਂ ਨੇ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਨਵੀਆਂ ਵੀਡੀਓ ਆਉਣਗੀਆਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਤੇ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਨੇ ਪਹਿਲਾਂ ਸਬਸਕ੍ਰਾਈਬ ਕੀਤਾ ਹੋਇਆ ਹੈਗਾ, ਤੇ ਇੱਕ ਸਾਰਿਆਂ ਨੇ ਜਿਹੜਾ ਨੇ ਕਮੈਂਟ ਕੀਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਸ਼ੁਰੂ ਕਰ ਦਿਆਂਗੇ। ਅੱਜ ਵਾਲੇ ਜਿਹੜੇ ਸੂਟ ਆ ਉਹ ਹੈਗੇ ਨੇ ਕਾਟਨ ਦੇ ਤੇ ਬਹੁਤ ਘੱਟ ਪ੍ਰਾਈਸ ਦੇ ਸੂਟ ਨੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਫਿਰ ਪ੍ਰਾਈਸ ਬਾਰੇ ਉਹੀ ਗੱਲ ਦੁਬਾਰਾ ਕਹਿਣੀ ਪੈਂਦੀ ਹੈ ਵੀ ਪ੍ਰਾਈਸ ਤੁਸੀਂ ਬਾਰ-ਬਾਰ ਪੁੱਛਦੇ ਹੋਗੇ, ਤੇ ਵੀਡੀਓ 'ਚ ਪ੍ਰਾਈਸ ਵਗੈਰਾ ਆਪਾਂ ਦੱਸਦੇ ਹੁੰਦੇ ਹੈਗੇ। ਤੇ ਇੱਕ ਸਾਰੀਆਂ ਭੈਣਾਂ ਪੁੱਛਦੀਆਂ ਨੇ ਬਾਰ-ਬਾਰ ਵੀ ਤੁਸੀਂ ਕਿੱਥੋਂ? ਅਸੀਂ ਹੈਗੇ ਆ ਜੀ ਜ਼ਿਲ੍ਹਾ ਮਾਨਸਾ ਦੇ ਨਾਲ ਸਾਡਾ ਪਿੰਡ ਹੈ ਇੱਕ ਅਲੀਸ਼ੇਰ ਖੁਰਦ, ਜ਼ਿਲ੍ਹਾ ਸਾਡਾ ਮਾਨਸਾ ਹੈਗਾ। ਤੇ ਆਓ ਜੀ ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਪਹਿਲਾ ਸੂਟ ਆ ਜਿਹੜਾ ਕਾਟਨ ਦੇ ਸੂਟ, ਅੱਜ ਵਾਲੇ ਜਿਹੜੇ ਸੂਟ ਆ ਕਾਟਨ ਦੇ ਨੇ ਜੀ, ਜਮਾਂ ਬਿਲਕੁਲ ਪਿਓਰ ਕਾਟਨ B L M brand ਦੇ ਹੋਣਗੇ ਜੀ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੋਣਗੇ। ਪਹਿਲਾ ਸੂਟ ਹੈ ਜੀ ਪਿੰਕ ਕਲਰ ਦਾ। ਸਹੀ ਆ ਰਿਹਾ ਕਲਰ ਬਿਲਕੁਲ?
ਹਾਂ।
ਪਿੰਕ ਕਲਰ ਦਾ ਸੂਟ ਆ ਤੇ ਬਹੁਤ ਸੋਹਣੀ ਸੌਫਟ ਸੌਫਟ ਕਾਟਨ ਆ। ਤੁਸੀਂ ਘਰੇ ਜਿੱਦਾਂ ਮਰਜ਼ੀ ਵੇਅਰ ਕਰੀ ਜਾਓ, ਕੋਈ ਦਿੱਕਤ ਨਹੀਂ ਹੈਗੀ। ਬਹੁਤ ਸੋਹਣੀ ਸੌਫਟ ਕਾਟਨ ਹੈ ਜੀ। ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਉਹ ਪੰਜ ਸੌ ਰੁਪਿਆ ਜੀ। ਇਹ ਇੱਕ ਕਲਰ ਇਹ ਹੈ ਇਹਦੇ ਚ, ਇਹ ਚ ਤਿੰਨ ਕਲਰ ਹੋਣਗੇ ਜੀ। ਅਗਲਾ ਕਲਰ ਆਹ ਵਾਲਾ ਜਿਹਦੇ ਚ ਪੀਚ ਜਾ, ਇਹ ਵੀ ਬਹੁਤ ਸੋਹਣਾ ਕਲਰ ਆ। ਪਿਓਰ ਕਾਟਨ ਆ ਜੀ ਇਹ। ਘਰੇ ਆਪਣਾ ਜਿਹੜਾ ਸੀਜ਼ਨ ਹੁਣ ਚੱਲ ਪਿਆਗਾ ਕਾਟਨ ਦੇ ਸੂਟਾਂ ਦਾ, ਜੇ ਹੁਣ ਸਿਲਾਈ ਕਰਾਵਾਂਗੇ ਫਿਰ ਅਗਲੇ ਦਸ ਪੰਦਰਾਂ ਦਿਨਾਂ ਤੱਕ ਆਪਾਂ ਪਾਵਾਂਗੇ ਇਹ, ਕਿਉਂਕਿ ਗਰਮੀ ਧੁੱਪ ਚੜਨ ਸਾਰ ਹੀ ਸ਼ੁਰੂ ਹੋ ਗਈ ਆ। ਤੇ ਅਗਲਾ ਸੂਟ ਹੈਗਾ ਜੀ ਫਰੋਜੀ ਕਲਰ ਦਾ। ਲਓ ਜੀ, ਫਰੋਜੀ ਕਲਰ, ਇਹ ਤਿੰਨ ਕਲਰ ਸੀਗੇ। ਇਹ ਸੂਟਾਂ ਦਾ ਪ੍ਰਾਈਸ ਜਿਹੜਾ ਹੈਗਾ ਸੀਗਾ ਜੀ ਪੰਜ ਸੌ ਰੁਪਿਆ। ਤੇ ਉਮੀਦ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ ਜੀ WhatsApp ਤੇ ਭੇਜ ਕੇ। ਤੇ ਅਗਲਾ ਸੂਟ ਹੈਗਾ ਜੀ, ਇਹ ਵੀ ਕਾਟਨ ਦੇ ਨੇ, ਇਹਦੇ ਨਾਲ ਦੇ ਸਟੱਫ ਇਹ ਵਾਲਾ ਵੀ, ਇਹ ਵੀ ਬਹੁਤ ਸੋਹਣਾ ਸਟੱਫ ਆ, ਬਰੀਕ ਤੇ ਇੱਕ ਬੁੱਟੀ ਦਾ ਇਹ ਜਿਹੜਾ ਹੈਗਾ ਗਾ ਸਟੱਫ ਸੂਟ, ਫਰੋਜੀ ਕਲਰ ਹੈ ਇਹਦਾ, ਇਹ ਵੀ ਬਹੁਤ ਸੋਹਣਾ ਗਾ। ਇਹਦੇ 'ਚ ਵੀ ਤਿੰਨ ਕਲਰ ਰਹਿਣਗੇ ਜੀ। ਦੂਸਰਾ ਕਲਰ ਹੈਗਾ ਜੀ ਪੈਰਟ, ਪੈਰਟ ਕਲਰ 'ਚ, ਇਹ ਵੀ ਬਹੁਤ ਸੋਹਣਾ ਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਵੀਡੀਓ ਆਪਣਾ ਸਾਨੂੰ ਆਰਡਰ ਜਿਹੜਾ ਜਿਹੜਾ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਪੰਜ ਸੌ ਰੁਪਏ ਦਾ। ਅਗਲਾ ਕਲਰ ਆਹ ਵਾਲਾ ਜਿਹਦੇ ਵਿੱਚ ਪਿੰਕ। ਇਹ ਤਿੰਨ ਕਲਰ ਨੇ ਇਹਦੇ ਵਿੱਚ ਤੇ ਤਿੰਨ ਹੀ ਉਹ ਦੂਸਰੇ ਸੀ। ਇਹਨਾਂ ਤੇ ਛੇ ਸੂਟਾਂ ਦਾ ਪ੍ਰਾਈਸ ਪੰਜ ਪੰਜ ਸੌ ਰੁਪਏ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਰਡਰ ਆਪਾਂ ਨੂੰ ਦੇ ਸਕਦੇ ਹੋ। ਬਹੁਤ ਸੋਹਣੀ ਕਾਟਨ ਹੈਗੀ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ। ਤੇ ਅਗਲਾ ਸੂਟ ਹੈਗਾ ਜੀ ਬਲੈਕ ਕਲਰ ਦਾ। ਆਹ ਲਓ ਜੀ, ਇਹ ਪ੍ਰਗਤੀ ਦਾ ਸੂਟ ਆ, ਪ੍ਰਗਤੀ ਬ੍ਰਾਂਡ ਦਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੀ ਕਾਟਨ ਆ ਬੀਐਲਐਮ ਦੀ, ਤੇ ਬਹੁਤ ਸੋਹਣੀ ਕਾਟਨ ਆ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਬਲੈਕ ਵਿੱਚ ਯੈਲੋ ਜਿਹੜੇ ਆਹ ਫਲਾਵਰ ਬਣੇ ਹੋਏ ਨੇ। ਤੇ ਇਹ ਸੂਟ ਦਾ ਪ੍ਰਾਈਸ ਛੇ ਸੌ ਰੁਪਏ ਜੀ, ਛੇ ਸੌ ਰੁਪਏ ਪ੍ਰਾਈਸ ਹੈ ਸੂਟ ਦਾ। ਬਹੁਤ ਸੋਹਣਾ ਸੂਟ ਆ ਤੇ ਇਹਦੇ ਵਿੱਚ ਵੀ ਤਿੰਨ ਕਲਰ ਆਉਣਗੇ ਜੀ, ਤਿੰਨ ਕਲਰ ਹੋਣਗੇ ਇਹਦੇ ਵਿੱਚ। ਅਗਲਾ ਕਲਰ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਦਿਓ ਜੀ। ਆ ਹੈਗਾ ਜੀ ਪਰਪਲ ਨਾਲ, ਬਲੈਕ ਦੇ ਵਿੱਚ ਪਰਪਲ, ਇਹ ਵੀ ਬਹੁਤ ਸੋਹਣਾ ਹੈਗਾ। ਆ ਹੈਗਾ ਜੀ ਮਜੰਟਾ ਨਾਲ, ਇਹ ਵੀ ਬਹੁਤ ਸੋਹਣਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ ਜੀ। ਕਾਟਨ ਹੈਗੀ, ਬਹੁਤ ਸੋਹਣੀ ਕਾਟਨ ਹੈਗੀ ਪਿਓਰ। ਤੇ ਸਾਰੇ ਸੂਟਾਂ ਦਾ ਇਹਦਾ ਆਹ ਸੂਟਾਂ ਦਾ ਪ੍ਰਾਈਸ ਹੈ ਛੇ ਸੌ ਰੁਪਿਆ ਸੀਗਾ ਜੀ। ਤੇ ਇੱਕ ਅਗਲਾ ਸੂਟ ਹੈ ਜੀ ਜਿਹੜਾ, ਇਹ ਵੀ ਕਾਟਨ ਆ, ਇਹ ਆਲ ਓਵਰ ਸੂਟ ਹੈ ਜੀ। ਇਹ ਸਾਢੇ ਤਿੰਨ ਮੀਟਰ ਦਾ ਸੂਟ ਹੈਗਾ। ਇਹਦਾ ਪਨਾ ਹੈਗਾ ਜੀ ਜਿਹੜਾ ਉਹ ਵੱਡਾ ਪਨਾ ਗਾ। ਇਹ ਸਾਰੇ ਸੂਟ ਜਿਹੜੇ ਪਹਿਲਾਂ ਆਪਾਂ ਦਿਖਾ ਚੁੱਕੇ ਉਹ ਪੰਜ ਪੰਜ ਮੀਟਰ ਦੇ ਸੀਗੇ। ਆਹ ਵੱਡਾ ਪਨਾ ਗਾ ਸੂਟ ਦਾ ਤੇ ਸਾਢੇ ਤਿੰਨ ਮੀਟਰ ਆਏਗਾ ਜਿਹੜਾ ਹੋਊਗਾ ਆਪਣਾ ਸਟੱਫ, ਸਾਢੇ ਪੰਜ ਮੀਟਰ ਕੱਪੜਾ ਹੋਊਗਾ ਇਹ।
ਸਾਢੇ ਤਿੰਨ ਮੀਟਰ,
ਸਾਢੇ ਤਿੰਨ, ਸੌਰੀ, ਸਾਢੇ ਤਿੰਨ ਮੀਟਰ ਕੱਪੜਾ ਹੋਊਗਾ ਇਹ ਤੇ ਵੱਡੇ ਪਨੇ ਦਾ ਹੋਊਗਾ ਜੀ ਇਹ ਕੱਪੜਾ। ਬਹੁਤ ਸੋਹਣਾ ਸਟੱਫ ਆ ਕਾਟਨ ਦਾ। ਤੇ ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਿਹੜੇ ਘਰ ਬੈਠੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋਗੇ। ਆਲ ਓਵਰ ਸੂਟ ਹੈ ਜੀ ਇਹ। ਇਹਦਾ ਪ੍ਰਾਈਸ ਇੱਕ ਆਹ ਵਾਲਾ, ਇਹ ਦੋ ਸੂਟਾਂ ਦੇ ਪ੍ਰਾਈਸ ਸੱਤ ਸੱਤ ਸੌ ਰੁਪਿਆ ਜੀ। ਇਹਦੇ ਨਾਲ ਆ ਗਈ ਜਿਹੜੀ ਸਲਵਾਰ ਆਊਗੀ ਅਲੱਗ ਤੋਂ, ਇਹ ਵੀ ਬਹੁਤ ਸੋਹਣਾ। ਇਹਦੇ ਵਿੱਚ ਸਿਰਫ ਇਹੀ ਕਲਰ ਹੈਗੀ ਇੱਕੋ ਹੀ। ਤੇ ਇਹਦੇ ਵਿੱਚ ਇਹਦੇ ਨਾਲ ਆ ਜੇ ਭਾਵੇਂ ਤੁਸੀਂ ਪਲਾਜ਼ੋ ਬਣਾ ਲਓ, ਭਾਵੇਂ ਸਟ੍ਰੇਟ ਸਲਵਾਰ ਬਣਾ ਲਓ। ਉਹ ਹੈਗੀ ਆ ਜੀ ਆਪਣੀ ਵਰਕ ਵਾਲੀ।
ਇਹ ਵੀ ਬਹੁਤ ਸੋਹਣੀ ਆ, ਆਫ ਵਾਈਟ ਕਲਰ ਦੀ ਸਲਵਾਰ ਹੈਗੀ। ਚਾਹੇ ਪਲਾਜੋ ਬਣਾਓ ਭਲਾ ਸਲਵਾਰ, ਉਹ ਤੁਹਾਡੀ ਇੱਛਾ ਹੈਗੀ। ਤੇ ਢਾਈ ਮੀਟਰ ਦਾ ਜਿਹੜਾ ਵੀ ਸ਼ਰਟ ਹੈਗੀ, ਇਹ ਵੀ ਬਹੁਤ ਸੋਹਣਾ ਗਾ। ਇਹ ਸੂਟ ਬਹੁਤ ਜ਼ਿਆਦਾ ਸੋਹਣਾ ਬਣੂਗਾ ਜੀ। ਜੇ ਤੁਸੀਂ ਚਾਹੋ ਤਾਂ ਲੈਸ ਵਗੈਰਾ ਲਗਾ ਕੇ ਉਹਨੂੰ ਬਹੁਤ ਸੋਹਣਾ ਰੈਡੀ ਕਰ ਸਕਦੇ ਹੋਗੇ। ਤੇ ਸੱਤ ਸੌ ਰੁਪਿਆ ਇਹ ਸੂਟ ਦਾ ਪ੍ਰਾਈਸ ਹੈਗਾ। ਸ਼ਿਪਿੰਗ ਆਪਣੇ ਵੱਲੋਂ ਸਾਰੇ ਸੂਟਾਂ ਦੀ ਫ੍ਰੀ ਆ ਜੀ। ਤੁਸੀਂ ਜਿਹੜਾ ਵੀ ਸੂਟ ਦਾ ਆਰਡਰ ਦਿਓਗੇ, ਸਾਰਿਆਂ ਦੀ ਸ਼ਿਪਿੰਗ ਆ ਜਿਹੜੀ ਫ੍ਰੀ ਹੈਗੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਇੱਕ ਤੁਹਾਨੂੰ ਦੱਸਿਆ ਹੋਇਆ ਕਿ ਜਿਹੜਾ ਆਪਣਾ ਚੱਲ ਰਿਹਾ ਹੈਗਾ ਵੀ ਜਿਹੜੇ ਸਭ ਤੋਂ ਵੱਧ ਕਮੈਂਟ ਕਰੂਗਾ, ਉਹਨਾਂ ਨੂੰ ਆਪਾਂ ਇੱਕ ਸੂਟ ਗਿਫਟ ਦੇਵਾਂਗੇ। ਤੇ ਕੋਸ਼ਿਸ਼ ਕਰਿਓ ਜੀ, ਵੱਧ ਤੋਂ ਵੱਧ ਕਮੈਂਟ ਕਰਿਓ ਤੇ ਸੂਟ ਆਪਣੇ ਲੈ ਕੇ ਜਾਇਓ ਜੀ। ਤੇ ਉਮੀਦ ਕਰਦੇ ਹਾਂ ਜੀ ਸੂਟ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।